ਮੇਰੇ ਵੀਰੋ, ਸੀਜ਼ਨ ਸ਼ੁਰੂ ਹੈ ਇਸ ਕਬੱਡੀ ਫੈਡਰੇਸ਼ਨ ਆਫ ਆਸਟ੍ਰੇਲੀਆ ਦਾ। ਚੌਦਾਂ ਤਰੀਕ ਹੋਣੀ ਹੈ ਮੋਹਨਵੀਰ ਸਿੰਘ ਬੱਲ ਦੇ ਪਿੰਡ ਵੱਡਾ ਮੇਲਾ, ਭੁਲੱਥਾਂ ਦੀ ਧਰਤੀ ਹੈ, ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਦਿੱਤੇ ਜਾਣੇ ਆ। ਮੇਰੇ ਵੀਰੋ, ਅਕਸਰ ਕਬੱਡੀ ਵਾਲਿਆਂ ਦੇ ਵੀਜ਼ੇ ਲੱਗਦੇ, ਉਹਨਾਂ ਦੀਆਂ ਟਿਕਟਾਂ ਹੁੰਦੀਆਂ ਤੇ ਉਹ ਬਾਹਰਲੇ ਮੁਲਕਾਂ 'ਚ ਖੇਡਣ ਜਾਂਦੇ ਆ, ਪਰ ਇਹ ਕਬੱਡੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਵੀ ਕੋਈ ਬੰਦਾ ਪਲੇਅਰਾਂ ਦੀਆਂ ਟਿਕਟਾਂ ਲਗਾ ਕੇ ਉਹਨਾਂ ਨੂੰ ਇੰਡੀਆ ਖੇਡਣ ਦੇ ਲਈ ਸੱਦ ਰਿਹਾ ਹੈ। ਇਹ ਭੁਲੱਥਾਂ ਦੇ ਵਿੱਚ ਹੋ ਰਿਹਾ ਹੈ ਤੇ ਭੁਲੱਥਾਂ ਦੇ ਵਿੱਚ ਇੱਕ ਹੋਰ ਵੱਡਾ ਕੁਝ ਹੋ ਰਿਹਾ ਹੈ। ਆ ਵੀ ਅੰਬਿਆ ਨੌਜਵਾਨਾਂ, ਇੱਧਰ ਨੂੰ ਆ ਥੋੜਾ ਜਿਹਾ। ਇਹ ਮਾਝੇ ਦੀ ਧਰਤੀ ਦਾ ਅੰਬਾ ਮੇਰੇ ਵੀਰੋ, ਜੂੜੇ ਤੇ ਚਿੱਟਾ ਰੁਮਾਲ ਹੈ ਚੋਬਰ ਦੇ ਮਾਝੇ ਦੇ। ਹਾਂਜੀ ਬਾਈ, ਮੇਰੀ ਬੇਨਤੀ ਹੈ ਜੀ, ਇੱਥੋਂ ਬਾਈ ਜੀ ਕਿਰਪਾ ਕਰਕੇ ਮਿੰਟੂ ਜੀ ਇੱਥੋਂ ਸਾਈਡ ਤੇ ਹੋ ਕੇ ਸਨਮਾਨ ਕਰ ਲਓ, ਮੇਰੀ ਹੱਥ ਜੋੜ ਕੇ ਬੇਨਤੀ ਹੈ। ਹਾਂਜੀ, ਜੇ ਸਨਮਾਨ ਕਰ ਲੈਣ ਤਾਂ ਫਿਰ ਕਲੀਅਰ ਹੋਣ ਲੱਗਿਆ। ਮੈਂ ਗੱਲ ਕਰ ਰਿਹਾ ਸੀ ਸੁਰ ਸਿੰਘ ਦੇ ਅੰਬੇ ਦੀ, ਜਿਹੜਾ ਭੁਲੱਥਾਂ ਦੇ ਵਿੱਚ ਕੱਪ ਹੋਣਾ ਨਾ ਮੇਰੇ ਵੀਰੋ, ਸੁਰ ਸਿੰਘ ਦੇ ਅੰਬੇ ਦਾ ਉਸ ਧਰਤੀ ਤੇ ਕਾਲੇ ਰੰਗ ਦੀ ਰੇਂਜ ਰੋਵਰ ਨਾਲ ਸਨਮਾਨ ਕੀਤਾ ਜਾਣਾ। ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਲੈ ਵੀ ਅੰਬਿਆ, ਰੇਂਜ ਰੋਵਰ ਦਾ ਮਾਲਕ ਬਣ ਜਾਣਾ ਚੋਬਰਾ। ਅਰਸ਼ ਖਾਖਣਾ ਵੱਲਿਓ ਲਵ ਖੱਖ, ਰਿੱਕੀ ਰਟੌਲ, ਪਿੰਦਾ ਖੈਰਾ, ਮੋਹਨਵੀਰ ਬੱਲ, ਮਣੀ ਬਾਠ, ਡੈਣੀ ਸੋਲ, ਗੁਰਤੇਜ ਦਿਓਲ, ਗਿੰਦੀ ਹੰਸਰਾ ਤੇ ਚੰਨੀ ਢਿੱਲੋਂ ਤੇ ਨਾਲ ਬੰਟੀ ਲੰਮੇ ਜੱਟਪੁਰ ਵਾਲਾ, ਅਸ਼ਮਿੰਦਰ ਗਰਚਾ, ਹਰਜੀਤ ਚਾਲ, ਧੀਰਾ ਮੰਡ, ਰਮਨ ਬੈਣੀਪਾਲ ਕੈਨੇਡਾ, ਇਹਨਾਂ ਸਾਰੇ ਵੀਰਾਂ ਦੇ ਵੱਲੋਂ ਸੁਰ ਸਿੰਘ ਦੇ ਅੰਬੇ ਦਾ ਰੇਂਜ ਰੋਵਰ ਨਾਲ ਸਨਮਾਨ ਕੀਤਾ ਜਾਣਾ ਹੈ। ਮੈਨੂੰ ਲੱਗਦਾ ਵੀ ਕਾਲੇ ਰੰਗ ਦੀ ਦੇਣੀ ਹੈ, ਜਿਹੜੀ ਮੂਸੇ ਵਾਲੇ ਸਿੱਧੂ ਨੇ ਰੱਖੀ ਹੈ, ਉਹੋ ਜਿਹੇ ਰੰਗ ਵਾਲੀ ਰੇਂਜ ਰੋਵਰ ਦੇ ਨਾਲ। ਲੈ ਵੀ ਅੰਬਿਆ, ਇਹ ਸਭ ਤੋਂ ਵੱਡਾ ਸਨਮਾਨ ਹੈ। ਇਹ ਖੱਖਾਂ ਨੇ ਪਹਿਲਾਂ ਚੋਲਾ ਸਾਹਿਬ ਵਾਲੇ ਅਰਸ਼ ਦਾ ਕੀਤਾ, ਹੁਣ ਤੇਰਾ ਰੇਂਜ ਰੋਵਰ ਦੇ ਨਾਲ ਕੀਤਾ ਜਾਣਾ ਹੈ। ਇਹ ਤੇਰੇ ਲਈ ਸਰਪ੍ਰਾਈਜ਼ ਹੀ ਰਿਹਾ। ਮੁਬਾਰਕਬਾਦ ਹੈ ਚੋਬਰਾ, ਜੁਗ ਜੁਗ ਜੀ, ਜਵਾਨੀਆਂ ਮਾਣ, ਹੋਰ ਤਕੜਾ ਖੇਡ।